ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਲੈ ਕੇ। ਬੱਚੇ ਨੂੰ ਜਨਮ ਦਿੰਦੇ ਹੀ ਘਰ ਛੱਡ ਕੇ ਚਲੀ ਗਈ ਪਤਨੀ, 5 ਸਾਲਾਂ ਬਾਅਦ ਪਤੀ ਨੂੰ ਸਬਜ਼ੀ ਵੇਚਦੀ ਹੋਈ ਮਿਲੀ, ਫਿਰ ਜੋ ਹੋਇਆ ਉਹ ਕਿਸੇ ਨੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਦੋਸਤੋ, ਜ਼ਿੰਦਗੀ ਕਦੇ-ਕਦੇ ਇੱਦਾਂ ਦੇ ਮੋੜ ਤੇ ਲੈ ਆਉਂਦੀ ਹੈ ਜਿੱਥੇ ਇਨਸਾਨ ਇਹ ਨਹੀਂ ਸਮਝ ਪਾਉਂਦਾ ਕਿ ਉਸਨੇ ਕੀ ਗਵਾਇਆ ਤੇ ਕੀ ਪਾਇਆ। ਤੇ ਇਹੀ ਕਹਾਣੀ ਹੈ ਪ੍ਰਦੀਪ ਤੇ ਜੋਤੀ ਦੀ, ਜੋ ਇੱਦਾਂ ਦੇ ਦੋ ਲੋਕ ਜਿਨ੍ਹਾਂ ਦੀ ਜ਼ਿੰਦਗੀ ਜੁੜੀ ਹੋਈ ਵੀ ਸੀ ਤੇ ਬਿਖਰੀ ਹੋਈ ਵੀ। ਪ੍ਰਦੀਪ ਦਿੱਲੀ ਦੇ ਛੋਟੇ ਜਿਹੇ ਕਸਬੇ ਵਿੱਚ ਰਹਿਣ ਵਾਲਾ ਇੱਕ ਸਧਾਰਨ ਤੇ ਸਾਫ਼ ਦਿਲ ਇਨਸਾਨ ਸੀ। ਪ੍ਰਦੀਪ ਪੜ੍ਹਾਈ ਵਿੱਚ ਬਹੁਤ ਤੇਜ਼ ਸੀ ਤੇ ਉਸਦਾ ਸੁਪਨਾ ਸੀ ਇੱਕ ਸਰਕਾਰੀ ਨੌਕਰੀ ਤੇ ਲੱਗਣਾ। ਉਸਦੇ ਪਾਪਾ ਅਕਸਰ ਕਹਿੰਦੇ, "ਬੇਟਾ, ਤੂੰ ਲਗਨ ਨਾਲ ਪੜ੍ਹ, ਬਾਕੀ ਦੁਨੀਆ ਮੈਂ ਸੰਭਾਲ ਲਵਾਂਗਾ।" ਲੰਬੇ ਸੰਘਰਸ਼ ਤੋਂ ਬਾਅਦ ਪ੍ਰਦੀਪ ਨੂੰ ਕਲਰਕ ਦੀ ਨੌਕਰੀ ਮਿਲ ਗਈ। ਘਰ ਵਿੱਚ ਜਿਵੇਂ ਖੁਸ਼ੀਆਂ ਦੀ ਬਾਰਿਸ਼ ਹੋ ਗਈ। ਮਾਂ ਨੇ ਉਸਦੇ ਸਿਰ ਤੇ ਹੱਥ ਰੱਖ ਕੇ ਕਿਹਾ, "ਹੁਣ ਤੂੰ ਕਮਾਉਣ ਦੇ ਲਾਇਕ ਹੋ ਗਿਆ ਬੇਟਾ, ਤੇਰਾ ਘਰ ਵੀ ਵਸ ਜਾਵੇਗਾ।" ਫਿਰ ਰਿਸ਼ਤਾ ਭਾਲਿਆ ਗਿਆ ਤੇ ਨੇੜੇ ਦੇ ਸ਼ਹਿਰ ਵਿੱਚ ਇੱਕ ਲੜਕੀ ਪਸੰਦ ਆਈ। ਸੋਹਣੀ ਸੁਨੱਖੀ ਤੇ ਸ਼ਾਂਤ ਸੁਭਾਅ, ਬਹੁਤ ਸਲੀਕੇ ਵਾਲੀ। ਪਹਿਲੀ ਹੀ ਮੁਲਾਕਾਤ ਵਿੱਚ ਦੋਨਾਂ ਪਰਿਵਾਰਾਂ ਨੂੰ ਇਹ ਰਿਸ਼ਤਾ ਬਹੁਤ ਪਸੰਦ ਆਇਆ ਤੇ ਕੁਝ ਹੀ ਦਿਨਾਂ ਵਿੱਚ ਵਿਆਹ ਵੀ ਹੋ ਗਿਆ। ਜੋਤੀ ਦੁਲਹਨ ਬਣ ਕੇ ਜਦੋਂ ਪ੍ਰਦੀਪ ਦੇ ਘਰ ਆਈ ਤਾਂ ਜਿਵੇਂ ਘਰ ਵਿੱਚ ਰੌਸ਼ਨੀ ਫੈਲ ਗਈ। ਉਹ ਜਲਦੀ ਹੀ ਸਭ ਦੀ ਪਿਆਰੀ ਬਣ ਗਈ। ਪ੍ਰਦੀਪ ਵੀ ਜੋਤੀ ਨੂੰ ਦਿਲ ਤੋਂ ਚਾਹੁਣ ਲੱਗਿਆ ਸੀ। ਉਹ ਰੋਜ਼ ਆਫ਼ਿਸ ਤੋਂ ਵਾਪਸ ਆ ਕੇ ਸਭ ਤੋਂ ਪਹਿਲਾਂ ਉਸਦੇ ਕੋਲ ਬੈਠਦਾ ਤੇ ਪੁੱਛਦਾ, "ਜੋਤੀ, ਤੈਨੂੰ ਕੋਈ ਤਕਲੀਫ਼ ਤਾਂ ਨਹੀਂ?" ਤੇ ਜੋਤੀ ਬਸ ਹਲਕਾ ਜਿਹਾ ਮੁਸਕਰਾ ਦਿੰਦੀ। ਕੁਝ ਮਹੀਨਿਆਂ ਬਾਅਦ ਜੋਤੀ ਗਰਭਵਤੀ ਹੋ ਗਈ। ਪੂਰਾ ਪਰਿਵਾਰ ਫੁੱਲਾਂ ਦੀ ਤਰ੍ਹਾਂ ਖਿਲ ਉੱਠਿਆ। ਸੱਸ ਸਹੁਰਾ ਤੇ ਸਾਰਾ ਪਰਿਵਾਰ ਉਸਨੂੰ ਰਾਜਕੁਮਾਰੀ ਦੀ ਤਰ੍ਹਾਂ ਰੱਖਦੇ। 9 ਮਹੀਨੇ ਬੀਤ ਗਏ ਤੇ ਇੱਕ ਸਵੇਰੇ ਅਚਾਨਕ ਜੋਤੀ ਨੂੰ ਤੇਜ਼ ਦਰਦ ਸ਼ੁਰੂ ਹੋਇਆ। ਸਾਰੇ ਘਬਰਾ ਗਏ ਤੇ ਉਸਨੂੰ ਤੁਰੰਤ ਹਸਪਤਾਲ ਲੈ ਕੇ ਜਾਇਆ ਗਿਆ। ਕਈ ਘੰਟਿਆਂ ਦੀ ਤਕਲੀਫ਼ ਤੋਂ ਬਾਅਦ ਜੋਤੀ ਨੇ ਇੱਕ ਸੁੰਦਰ ਜਿਹੇ ਬੇਟੇ ਨੂੰ ਜਨਮ ਦਿੱਤਾ। ਘਰ ਖੁਸ਼ੀਆਂ ਨਾਲ ਗੂੰਜ ਉੱਠਿਆ। 3 ਦਿਨਾਂ ਤੱਕ ਜੋਤੀ ਹਸਪਤਾਲ ਵਿੱਚ ਰਹੀ। ਫਿਰ ਛੁੱਟੀ ਦਾ ਦਿਨ ਆ ਗਿਆ। ਪ੍ਰਦੀਪ ਦੀ ਮਾਂ ਡਾਕਟਰ ਨੂੰ ਮਿਲ ਕੇ ਜਦੋਂ ਜੋਤੀ ਦੇ ਕਮਰੇ ਵਿੱਚ ਪਹੁੰਚੀ ਤਾਂ ਜੋਤੀ ਬੈੱਡ ਤੇ ਨਹੀਂ ਸੀ। ਪਹਿਲਾਂ ਉਸਨੂੰ ਲੱਗਿਆ ਬਾਥਰੂਮ ਵਿੱਚ ਹੋਵੇਗੀ, ਪਰ 5 ਮਿੰਟ, ਫਿਰ 10, 10 ਤੋਂ 20 ਮਿੰਟ, ਜੋਤੀ ਵਾਪਸ ਨਹੀਂ ਆਈ। ਮਾਂ ਨੇ ਨਰਸਾਂ ਨੂੰ ਪੁੱਛਿਆ, ਸਟਾਫ਼ ਨੂੰ ਪੁੱਛਿਆ, ਹਰ ਜਗ੍ਹਾ ਤੇ ਦੇਖਿਆ, ਪਰ ਜੋਤੀ ਤਾਂ ਜਿਵੇਂ ਹਵਾ ਵਿੱਚ ਗਾਇਬ ਹੋ ਗਈ ਸੀ। ਮਾਂ ਨੇ ਕੰਬਦੀ ਹੋਈ ਆਵਾਜ਼ ਵਿੱਚ ਪ੍ਰਦੀਪ ਨੂੰ ਫ਼ੋਨ ਕੀਤਾ, "ਬੇਟਾ, ਬਹੂ ਕਿਤੇ ਵੀ ਨਹੀਂ ਮਿਲ ਰਹੀ, ਬੱਚਾ ਤਾਂ ਇੱਥੇ ਹੀ ਹੈ।" ਪ੍ਰਦੀਪ ਘਬਰਾ ਕੇ ਹਸਪਤਾਲ ਪਹੁੰਚ ਗਿਆ। ਹਸਪਤਾਲ ਦੇ ਪ੍ਰਬੰਧਕਾਂ ਨੇ CCTV check ਕੀਤਾ। ਵੀਡੀਓ ਵਿੱਚ ਦਿਖਾਈ ਦੇ ਰਿਹਾ ਸੀ ਕਿ ਜੋਤੀ ਇਕੱਲੀ ਤੇਜ਼ ਕਦਮਾਂ ਨਾਲ ਹਸਪਤਾਲ ਦੇ ਪਿਛਲੇ ਗੇਟ ਰਾਹੀਂ ਬਾਹਰ ਜਾ ਰਹੀ ਸੀ। ਨਾ ਕੋਈ ਬੈਗ, ਨਾ ਕੋਈ ਬੱਚਾ, ਤੇ ਸਿੱਧੀ ਭੀੜ ਵਿੱਚ ਗਾਇਬ ਹੋ ਗਈ। ਪ੍ਰਦੀਪ ਦੀ ਦੁਨੀਆ ਜਿਵੇਂ ਪਲ ਭਰ ਵਿੱਚ ਹੀ ਬਿਖਰ ਗਈ। ਉਹ ਰੋਇਆ ਵੀ ਨਹੀਂ, ਬੱਸ ਸੁੰਨ ਖੜ੍ਹਾ ਰਹਿ ਗਿਆ। ਕਿਉਂ ਗਈ? ਕਿੱਥੇ ਗਈ? ਕਿਸ ਦੇ ਨਾਲ ਗਈ? ਕੁਝ ਸਮਝ ਨਹੀਂ ਆਇਆ। ਉਸਨੇ ਜੋਤੀ ਦੇ ਪੇਕੇ ਘਰ ਫ਼ੋਨ ਕੀਤਾ। ਉੱਧਰ ਵੀ ਹੈਰਾਨੀ ਸੀ, ਕਿਸੇ ਨੂੰ ਕੁਝ ਨਹੀਂ ਪਤਾ। ਪੁਲਿਸ ਵਿੱਚ ਰਿਪੋਰਟ ਲਿਖਾਈ ਗਈ, ਕਈ ਦਿਨ ਭਾਲ ਕੀਤੀ ਗਈ, ਪਰ ਜੋਤੀ ਦਾ ਕੋਈ ਸੁਰਾਗ ਨਹੀਂ ਮਿਲਿਆ। ਸਮਾਂ ਬੀਤਦਾ ਗਿਆ। ਦਿਨ ਹਫ਼ਤਿਆਂ ਵਿੱਚ, ਹਫ਼ਤੇ ਮਹੀਨਿਆਂ ਵਿੱਚ ਤੇ ਮਹੀਨੇ ਸਾਲਾਂ ਵਿੱਚ ਬਦਲ ਗਏ ਤੇ ਇਸੇ ਤਰ੍ਹਾਂ 5 ਸਾਲ ਬੀਤ ਗਏ। ਇਹਨਾਂ 5 ਸਾਲਾਂ ਵਿੱਚ ਪ੍ਰਦੀਪ ਨੇ ਆਪਣੇ ਬੇਟੇ ਦਾ ਨਾਮ ਰੱਖਿਆ ਅਰਜੁਨ। ਮਾਂ ਤੇ ਪ੍ਰਦੀਪ ਦੋਨੇ ਮਿਲ ਕੇ ਉਸਨੂੰ ਪਾਲਦੇ ਰਹੇ। ਜਦੋਂ ਅਰਜੁਨ ਪੁੱਛਦਾ, "ਪਾਪਾ, ਮੇਰੀ ਮੰਮੀ ਕਿੱਥੇ ਹੈ?" ਤਾਂ ਪ੍ਰਦੀਪ ਪਿਆਰ ਨਾਲ ਉਸਦੇ ਵਾਲ ਸਹਿਲਾਉਂਦਾ ਤੇ ਕਹਿ ਦਿੰਦਾ, "ਬੇਟਾ, ਉਹ ਬਾਹਰ ਕੰਮ ਲਈ ਗਈ ਐ, ਆਵੇਗੀ।" ਪਰ ਹਰ ਰਾਤ ਉਹ ਇਕੱਲਾ ਬੈਠ ਕੇ ਸੋਚਦਾ, ਮੇਰੀ ਜੋਤੀ ਨੇ ਏਦਾਂ ਕਿਉਂ ਕੀਤਾ? ਫਿਰ ਇੱਕ ਦਿਨ ਉਸਦੇ ਦੋਸਤ ਵਿਵੇਕ ਦਾ ਪ੍ਰਮੋਸ਼ਨ ਹੋਇਆ। ਉਸਨੇ ਜ਼ਿੱਦ ਕਰਕੇ ਪ੍ਰਦੀਪ ਨੂੰ ਆਪਣੇ ਸ਼ਹਿਰ ਬੁਲਾ ਲਿਆ। ਪਹਿਲੇ ਦਿਨ ਉਹ ਸਭ ਪਹਿਲਾਂ ਇੱਕ ਵੱਡੇ ਰੈਸਟੋਰੈਂਟ ਵਿੱਚ ਖਾਣਾ ਖਾਣ ਗਏ ਸੀ। ਹਾਸੀ-ਮਜ਼ਾਕ ਚੱਲਦਾ ਰਿਹਾ। ਖਾਣਾ ਖਾ ਕੇ ਜਦੋਂ ਸਾਰੇ ਬਾਹਰ ਨਿਕਲੇ, ਪ੍ਰਦੀਪ ਦੀ ਨਜ਼ਰ ਸੜਕ ਦੇ ਕਿਨਾਰੇ ਦੂਜੇ ਪਾਸੇ ਇੱਕ ਸਬਜ਼ੀ ਦੇ ਠੇਲ੍ਹੇ 'ਤੇ ਪਈ। ਇੱਕ ਔਰਤ, ਮੈਲੇ ਕੱਪੜੇ, ਥੱਕਿਆ ਹੋਇਆ ਚਿਹਰਾ ਤੇ ਚਿਹਰੇ 'ਤੇ ਇੱਕ ਪਾਸੇ ਉਹ ਕਾਲਾ ਤਿਲ, ਜਿਸਨੂੰ ਉਹ ਭੁੱਲ ਨਹੀਂ ਸਕਿਆ ਸੀ। ਇਹ ਦੇਖ ਪ੍ਰਦੀਪ ਦੇ ਸਾਹ ਅਟਕ ਗਏ। ਉਸਨੇ ਫਿਰ ਧਿਆਨ ਨਾਲ ਦੇਖਿਆ। ਉਹ ਔਰਤ ਸਬਜ਼ੀ ਤੋਲ ਰਹੀ ਸੀ, ਪੈਸੇ ਰੱਖ ਰਹੀ ਸੀ ਤੇ ਉਸਦਾ ਚਿਹਰਾ ਹੌਲੀ-ਹੌਲੀ ਉੱਪਰ ਉੱਠਿਆ। ਉਹ ਚਿਹਰਾ ਜੋਤੀ ਦਾ ਸੀ। ਪ੍ਰਦੀਪ ਉੱਥੇ ਹੀ ਰੁਕ ਗਿਆ। ਦੋਸਤ ਪੁੱਛਦੇ ਰਹੇ, ਪਰ ਉਹ ਚੁੱਪ ਰਿਹਾ। ਉਸਦਾ ਦਿਲ ਧੜਕ ਵੀ ਰਿਹਾ ਸੀ ਤੇ ਰੋ ਵੀ ਰਿਹਾ ਸੀ। ਫਿਰ ਅਗਲੇ ਦਿਨ ਉਹ ਇਕੱਲਾ ਉਸੇ ਚੌਰਾਹੇ 'ਤੇ ਪਹੁੰਚਿਆ। 5 ਸਾਲ ਬਾਅਦ ਦੋਨੇ ਇੱਕ-ਦੂਜੇ ਦੇ ਸਾਹਮਣੇ ਖੜ੍ਹੇ ਸੀ। ਬਿਨਾਂ ਕੁਝ ਕਹੇ, ਬਿਨਾਂ ਕੁਝ ਸਮਝੇ। ਬੱਸ ਇੱਕ ਖ਼ਾਮੋਸ਼ੀ ਸੀ ਜੋ ਦੋਨਾਂ ਦੇ ਸੀਨੇ ਦੇ ਵਿੱਚ ਧੜਕ ਰਹੀ ਸੀ। ਜੋਤੀ ਥੱਕੀ ਹੋਈ, ਟੁੱਟੀ ਹੋਈ, ਅਸਤ-ਵਿਅਸਤ ਕੱਪੜਿਆਂ ਵਿੱਚ ਅੱਖਾਂ ਵਿੱਚ ਡਰ ਤੇ ਚਿਹਰੇ 'ਤੇ ਅਜੀਬ ਜਿਹਾ ਅਪਰਾਧ-ਬੋਧ ਲੈ ਕੇ ਖੜ੍ਹੀ ਸੀ। ਪ੍ਰਦੀਪ ਕੁਝ ਕਦਮ ਦੂਰ ਸੀ। ਬੁੱਲ੍ਹ ਸੁੱਕ ਚੁੱਕੇ ਸੀ, ਪਰ ਗਲੇ 'ਚੋਂ ਆਵਾਜ਼ ਬਾਹਰ ਨਹੀਂ ਨਿਕਲ ਰਹੀ ਸੀ। ਜੋਤੀ ਹੌਲੀ-ਹੌਲੀ ਅੱਗੇ ਵਧੀ, ਜਿਵੇਂ ਹਰ ਕਦਮ ਉਸਦੇ ਲਈ ਬੋਝ ਹੋਵੇ। ਉਹ ਪ੍ਰਦੀਪ ਦੇ ਬਿਲਕੁਲ ਸਾਹਮਣੇ ਆ ਕੇ ਰੁਕ ਗਈ। ਦੋਨਾਂ ਦੀਆਂ ਅੱਖਾਂ ਮਿਲੀਆਂ ਤੇ ਉਸ ਇੱਕ ਪਲ ਵਿੱਚ 5 ਸਾਲਾਂ ਦਾ ਦਰਦ ਉੱਤਰ ਆਇਆ। ਜੋਤੀ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਪ੍ਰਦੀਪ, ਤੂੰ ਇੱਥੇ ਕੀ ਕਰ ਰਿਹੈਂ?" ਇਹ ਸੁਣ ਪ੍ਰਦੀਪ ਦੀਆਂ ਅੱਖਾਂ ਨਮ ਹੋ ਗਈਆਂ, ਪਰ ਆਵਾਜ਼ ਮਜ਼ਬੂਤ ਸੀ, "ਇਹ ਸਵਾਲ ਤਾਂ ਮੈਨੂੰ ਪੁੱਛਣਾ ਚਾਹੀਦਾ। ਜੋਤੀ, ਤੂੰ ਇੱਥੇ ਇਸ ਹਾਲਤ ਵਿੱਚ?" ਤੇ ਅਚਾਨਕ। ਜੋਤੀ ਸਿਰ ਝੁਕਾ ਲੈਂਦੀ ਹੈ। ਉਸ ਦੀਆਂ ਅੱਖਾਂ ਵਿੱਚੋਂ ਹੰਝੂਆਂ ਦੀ ਧਾਰਾ ਵਹਿਣ ਲੱਗਦੀ ਹੈ। ਪ੍ਰਦੀਪ ਨੇ ਹਿੰਮਤ ਕਰਕੇ ਹੌਲੀ ਜਿਹੀ ਪੁੱਛਿਆ, "ਕਿਉਂ ਗਈ ਸੀ ਉਸ ਦਿਨ ਹਸਪਤਾਲ ਵਿੱਚੋਂ? ਕਿਉਂ ਚਲੀ ਗਈ ਮੈਨੂੰ ਤੇ ਮੇਰੇ ਬੇਟੇ ਅਰਜੁਨ ਨੂੰ ਛੱਡ ਕੇ? ਕੀ ਗਲਤੀ ਕਰ ਦਿੱਤੀ ਸੀ ਮੈਂ?" ਜੋਤੀ ਉਸਦੀ ਗੱਲ ਸੁਣਦੇ ਹੀ ਹੋਰ ਉੱਚੀ-ਉੱਚੀ ਰੋਣ ਲੱਗੀ ਤੇ ਉੱਥੇ ਹੀ ਬੈਂਚ 'ਤੇ ਬੈਠ ਗਈ ਤੇ ਚਿਹਰਾ ਦੋਨਾਂ ਹੱਥਾਂ ਨਾਲ ਛੁਪਾ ਲਿਆ। ਪ੍ਰਦੀਪ ਵੀ ਉਸੇ ਬੈਂਚ 'ਤੇ ਉਸਦੇ ਕੋਲ ਬੈਠ ਗਿਆ। ਹਾਲਾਂਕਿ ਉਸਦੇ ਮਨ ਵਿੱਚ ਹਜ਼ਾਰਾਂ ਸਵਾਲ ਸੀ, ਪਰ ਆਵਾਜ਼ ਵਿੱਚ ਸਿਰਫ਼ ਦਰਦ ਸੀ, ਗੁੱਸਾ ਨਹੀਂ। ਕੁਝ ਸਮੇਂ ਬਾਅਦ ਜੋਤੀ ਨੇ ਹੌਲੀ-ਹੌਲੀ ਆਪਣੀਆਂ ਅੱਖਾਂ ਪੂੰਝੀਆਂ ਤੇ ਬੋਲੀ, "ਪ੍ਰਦੀਪ, ਮੈਂ ਤੇਰੇ ਲਾਇਕ ਨਹੀਂ ਸੀ। ਮੈਂ ਉਸ ਘਰ ਦੇ ਲਾਇਕ ਨਹੀਂ ਸੀ ਤੇ ਮੈਂ ਮਾਂ ਕਹਾਉਣ ਦੇ ਲਾਇਕ ਵੀ ਨਹੀਂ ਸੀ।" ਪ੍ਰਦੀਪ ਨੇ ਵਿੱਚ ਦੀ ਰੋਕ ਕੇ ਕਿਹਾ, "ਜੋਤੀ, ਇਹ ਕੀ ਬੋਲ ਰਹੀ ਐਂ? ਜੋ ਵੀ ਹੋਇਆ, ਮੈਂ ਸਿਰਫ਼ ਸੱਚ ਜਾਣਨਾ ਚਾਹੁੰਦਾ ਹਾਂ।" ਜੋਤੀ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਸੱਚ ਤੈਨੂੰ ਪੂਰੀ ਤਰ੍ਹਾਂ ਨਾਲ ਤੋੜ ਦੇਵੇਗਾ, ਪ੍ਰਦੀਪ। ਮੈਂ ਬਹੁਤ ਵੱਡੀ ਗਲਤੀ ਕਰਕੇ ਉਸ ਘਰ ਵਿੱਚ ਆਈ ਸੀ ਤੇ ਮੈਨੂੰ ਉਸ ਦਿਨ ਹਸਪਤਾਲ ਦੇ ਕਮਰੇ ਵਿੱਚ ਇਹੀ ਸੋਚਿਆ, ਜੇਕਰ ਮੈਂ ਉੱਥੇ ਹੀ ਰਹਿ ਗਈ ਤਾਂ ਤੇਰੀ ਵੀ ਜ਼ਿੰਦਗੀ ਬਰਬਾਦ ਕਰ ਦੇਵਾਂਗੀ।" ਪ੍ਰਦੀਪ ਨੇ ਹੈਰਾਨ ਹੁੰਦੇ ਹੋਏ ਪੁੱਛਿਆ, "ਏਦਾਂ ਦੀ ਵੀ ਕਿਹੜੀ ਗਲਤੀ? ਜੇ ਜੋਤੀ ਤੂੰ ਚਾਹੇਂ ਤਾਂ ਮੈਂ ਸਭ ਸੁਣ ਸਕਦਾਂ, ਪਰ ਏਦਾਂ 5 ਸਾਲ ਬਿਨਾਂ ਬੋਲੇ ਕਿਵੇਂ ਚਲੀ ਗਈ ਤੂੰ?" ਜੋਤੀ ਨੇ ਆਪਣੀਆਂ ਅੱਖਾਂ ਬੰਦ ਕਰ ਲਈਆਂ, ਜਿਵੇਂ ਸਾਰੀ ਹਿੰਮਤ ਇਕੱਠੀ ਕਰ ਰਹੀ ਹੋਵੇ। ਫਿਰ ਹੌਲੀ ਜਿਹੀ ਆਵਾਜ਼ ਵਿੱਚ ਬੋਲੀ, "ਤੈਨੂੰ ਯਾਦ ਹੈ ਪ੍ਰਦੀਪ, ਸਾਡੇ ਵਿਆਹ ਤੋਂ ਕੁਝ ਮਹੀਨੇ ਪਹਿਲਾਂ ਮੈਂ ਪੜ੍ਹਾਈ ਕਰ ਰਹੀ ਸੀ ਨਾ? ਉਹਨਾਂ ਦਿਨਾਂ ਵਿੱਚ ਮੇਰੇ ਸ਼ਹਿਰ ਵਿੱਚ ਇੱਕ ਲੜਕਾ ਸੀ, ਅਜੀਤ। ਉਹ ਇੱਕ ਦੁਕਾਨ 'ਤੇ ਕੰਮ ਕਰਦਾ ਸੀ। ਪਹਿਲਾਂ ਤਾਂ ਸਿਰਫ਼ ਜਾਣ-ਪਹਿਚਾਣ ਸੀ, ਪਰ ਫਿਰ ਹੌਲੀ-ਹੌਲੀ ਗੱਲ ਅੱਗੇ ਵਧਣ ਲੱਗੀ। ਉਹ ਮੈਨੂੰ ਪਿਆਰ ਦੇ ਸੁਪਨੇ ਦਿਖਾਉਣ ਲੱਗਿਆ ਤੇ ਮੈਂ ਬੇਵਕੂਫ਼ ਸੀ, ਉਸ ਦੀਆਂ ਗੱਲਾਂ ਵਿੱਚ ਆ ਗਈ। ਪ੍ਰਦੀਪ ਚੁੱਪਚਾਪ ਸੁਣਦਾ ਰਿਹਾ ਤੇ ਉਸਦਾ ਸਰੀਰ ਠੰਡਾ ਪੈ ਗਿਆ ਸੀ। ਜੋਤੀ ਨੇ ਅੱਗੇ ਕਿਹਾ, "ਮੇਰੇ ਘਰ ਵਾਲਿਆਂ ਨੂੰ ਜਦੋਂ ਸਾਡੇ ਪਿਆਰ ਬਾਰੇ ਪਤਾ ਲੱਗਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਅਜੀਤ ਭਰੋਸੇ ਲਾਇਕ ਨਹੀਂ ਹੈ। ਉਹਨਾਂ ਨੇ ਜਲਦੀ ਵਿੱਚ ਮੇਰਾ ਵਿਆਹ ਕਿਤੇ ਹੋਰ ਤੈਅ ਕਰ ਦਿੱਤਾ, ਯਾਨੀ ਕਿ ਤੇਰੇ ਨਾਲ। ਮੈਂ ਆਪਣੇ ਪਰਿਵਾਰ ਵਾਲਿਆਂ ਦੀ ਗੱਲ ਮੰਨ ਲਈ, ਪਰ ਦਿਲ ਪੂਰੀ ਤਰ੍ਹਾਂ ਉਸ ਤੋਂ ਅਲੱਗ ਨਹੀਂ ਹੋ ਸਕਿਆ।" ਪ੍ਰਦੀਪ ਨੇ ਹੌਲੀ ਜਿਹੀ ਪੁੱਛਿਆ, ਤਾਂ ਕੀ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਉਣਾ ਚਾਹੁੰਦੀ ਸੀ?" ਜੋਤੀ ਨੇ ਸਿਰ ਝੁਕਾ ਲਿਆ। "ਸੱਚ ਕਹਾਂ ਤਾਂ ਸ਼ੁਰੂਆਤ ਵਿੱਚ ਬਿਲਕੁਲ ਨਹੀਂ। ਪਰ ਤੇਰਾ ਸੁਭਾਅ, ਤੇਰਾ ਘਰ, ਸਭ ਕੁਝ ਇੰਨਾ ਚੰਗਾ ਸੀ ਕਿ ਵਿਆਹ ਤੋਂ ਬਾਅਦ ਮੈਂ ਸੱਚਮੁੱਚ ਅਜੀਤ ਨੂੰ ਭੁੱਲਣਾ ਚਾਹੁੰਦੀ ਸੀ। ਪ੍ਰਦੀਪ, ਤੂੰ ਮੈਨੂੰ ਇੰਨਾ ਸਨਮਾਨ ਦਿੱਤਾ, ਇੰਨਾ ਪਿਆਰ ਦਿੱਤਾ ਕਿ ਮੈਂ ਖ਼ੁਦ ਨੂੰ ਕੋਸਣ ਲੱਗੀ ਸੀ ਕਿ ਮੈਂ ਕਦੇ ਕਿਸੇ ਹੋਰ ਨੂੰ ਆਪਣੇ ਮਨ ਵਿੱਚ ਜਗ੍ਹਾ ਦਿੱਤੀ।" ਇਹ ਸੁਣ ਪ੍ਰਦੀਪ ਦੀਆਂ ਅੱਖਾਂ ਭਰ ਆਈਆਂ। ਜੋਤੀ ਬੋਲਦੀ ਰਹੀ। "ਪਰ ਅਜੀਤ ਨੂੰ ਸਾਡੇ ਵਿਆਹ ਦੀ ਖ਼ਬਰ ਮਿਲ ਗਈ। ਉਹ ਗੁੱਸੇ ਵਿੱਚ ਆ ਗਿਆ ਸੀ। ਕਈ ਦਿਨਾਂ ਤੱਕ ਉਹ ਸਾਡੇ ਘਰ ਦੇ ਆਸੇ-ਪਾਸੇ ਘੁੰਮਦਾ ਰਿਹਾ। ਮੈਨੂੰ ਚਿੱਠੀਆਂ ਭੇਜ-ਭੇਜ ਕੇ ਧਮਕੀਆਂ ਦਿੰਦਾ ਰਿਹਾ। ਫਿਰ ਇੱਕ ਦਿਨ ਹਸਪਤਾਲ ਵਿੱਚ ਜਦੋਂ ਮੈਂ ਬੱਚੇ ਨੂੰ ਜਨਮ ਦਿੱਤਾ, ਉਸ ਦਿਨ ਉਹ ਅਚਾਨਕ ਮੇਰੇ ਸਾਹਮਣੇ ਆਇਆ ਤੇ ਬੋਲਿਆ, 'ਜੋ ਵੀ ਹੋਵੇ, ਤੇਰਾ ਤੇ ਮੇਰਾ ਰਿਸ਼ਤਾ ਪੂਰਾ ਨਹੀਂ ਹੋਇਆ। ਜੇ ਤੂੰ ਨਾ ਆਈ ਤਾਂ ਮੈਂ ਸਭ ਦੇ ਸਾਹਮਣੇ ਤਮਾਸ਼ਾ ਕਰ ਦੇਵਾਂਗਾ।' ਮੈਂ ਡਰ ਗਈ, ਪ੍ਰਦੀਪ। ਮੈਨੂੰ ਲੱਗਿਆ ਮੇਰੀ ਵਜ੍ਹਾ ਨਾਲ ਤੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ।" ਪ੍ਰਦੀਪ ਬਿਲਕੁਲ ਕੰਬਣ ਲੱਗ ਗਿਆ, ਪਰ ਫਿਰ ਵੀ ਉਹ ਚੁੱਪ ਰਿਹਾ। ਜੋਤੀ ਅੱਗੇ ਬੋਲੀ, "ਉਸ ਦੇ ਡਰ, ਉਸ ਦੀ ਧਮਕੀ ਤੇ ਮੇਰੀ ਆਪਣੀ ਮੂਰਖਤਾ ਨੇ ਮਿਲ ਕੇ ਮੈਨੂੰ ਅੰਨ੍ਹਾ ਕਰ ਦਿੱਤਾ। ਮੈਂ ਡਰ ਗਈ ਸੀ, ਬਹੁਤ ਜ਼ਿਆਦਾ ਡਰ ਗਈ ਸੀ। ਤੇ ਉਸੇ ਡਰ ਵਿੱਚ, ਉਸੇ ਕਮਜ਼ੋਰੀ ਵਿੱਚ ਮੈਂ ਹਸਪਤਾਲ ਵਿੱਚੋਂ ਚਲੀ ਗਈ।" ਉਸ ਦੀ ਆਵਾਜ਼ ਟੁੱਟ ਗਈ। ਅੱਖਾਂ ਵਿੱਚੋਂ ਹੰਝੂ ਲਗਾਤਾਰ ਵਹਿੰਦੇ ਰਹੇ। ਪ੍ਰਦੀਪ ਨੇ ਹੌਲੀ ਜਿਹੀ ਆਵਾਜ਼ ਵਿੱਚ ਪੁੱਛਿਆ, "ਤੂੰ ਉਸ ਦੇ ਨਾਲ ਗਈ ਸੀ?" ਜੋਤੀ ਨੇ ਸਿਰ ਹਿਲਾਇਆ, "ਹਾਂ, ਸਿਰਫ਼ ਸ਼ੁਰੂਆਤ ਵਿੱਚ। 6 ਮਹੀਨਿਆਂ ਬਾਅਦ ਉਸ ਦਾ ਅਸਲੀ ਚਿਹਰਾ ਸਾਹਮਣੇ ਆ ਗਿਆ। ਸ਼ਰਾਬੀ, ਝਗੜਾਲੂ, ਹਿੰਸਕ। ਉਹ ਆਦਮੀ ਉੱਦਾਂ ਦਾ ਹੈ ਹੀ ਨਹੀਂ ਸੀ ਜਿੱਦਾਂ ਦਾ ਦਿਖਾਈ ਦਿੰਦਾ ਸੀ। ਜਦੋਂ ਮੈਂ ਬੋਝ ਬਣ ਗਈ ਤਾਂ ਉਹ ਮੈਨੂੰ ਇੱਥੇ ਸ਼ਹਿਰ ਵਿੱਚ ਛੱਡ ਕੇ ਭੱਜ ਗਿਆ। ਤਾਂ ਉਦੋਂ ਮੈਨੂੰ ਪਹਿਲੀ ਵਾਰ ਸਮਝ ਆਇਆ ਕੀ ਗਵਾ ਦਿੱਤਾ।" ਇਹ ਸੁਣ ਪ੍ਰਦੀਪ ਦੇ ਸਾਹ ਭਾਰੀ ਹੋ ਗਏ, ਪਰ ਜੋਤੀ ਰੁਕਣ ਵਾਲੀ ਨਹੀਂ ਸੀ। ਸ਼ਾਇਦ 5 ਸਾਲ ਦਾ ਬੋਝ ਅੱਜ ਨਿਕਲ ਰਿਹਾ ਸੀ। "ਮੈਂ ਤੇਰੇ ਕੋਲ ਵਾਪਸ ਆਉਣਾ ਚਾਹੁੰਦੀ ਸੀ, ਪ੍ਰਦੀਪ, ਬਹੁਤ ਚਾਹੁੰਦੀ ਸੀ।" ਉਸ ਨੇ ਰੋਂਦੇ ਹੋਏ ਕਿਹਾ। "ਪਰ ਮੈਂ ਕਿਸ ਨਾਲ ਵਾਪਸ ਆਉਂਦੀ? ਇੱਕ ਏਦਾਂ ਦੀ ਔਰਤ ਬਣ ਕੇ, ਜਿਸ ਦਾ ਅਤੀਤ ਤੇਰੇ ਘਰ ਤੋਂ ਛੁਪਿਆ ਸੀ? ਇੱਕ ਏਦਾਂ ਦੀ ਮਾਂ ਬਣ ਕੇ, ਜਿਸ ਨੇ ਆਪਣੇ ਬੇਟੇ ਨੂੰ ਜਨਮ ਦੇ ਕੇ ਇੱਕ ਘੰਟੇ ਬਾਅਦ ਛੱਡ ਦਿੱਤਾ? ਮੈਂ ਤੁਹਾਡੇ ਸਭ ਦੇ ਸਾਹਮਣੇ ਇੱਕ ਕਾਲੇ ਸਾਏ ਦੀ ਤਰ੍ਹਾਂ ਮਹਿਸੂਸ ਕਰਦੀ।" ਪ੍ਰਦੀਪ ਦੇ ਗਲੇ ਵਿੱਚ ਅਟਕਿਆ ਹੋਇਆ ਦਰਦ ਹੁਣ ਸ਼ਬਦਾਂ ਵਿੱਚ ਬਦਲ ਰਿਹਾ ਸੀ। ਉਹ ਬਹੁਤ ਹੌਲੀ ਆਵਾਜ਼ ਵਿੱਚ ਬੋਲਿਆ, "ਤੇ ਇਹਨਾਂ 5 ਸਾਲਾਂ ਵਿੱਚ ਤੂੰ ਇਕੱਲੀ ਨੇ ਕਿਵੇਂ ਜ਼ਿੰਦਗੀ ਬਤੀਤ ਕੀਤੀ?" ਜੋਤੀ ਨੇ ਆਪਣੀਆਂ ਪਲਕਾਂ ਨੂੰ ਝਪਕਾ ਕੇ।
ਹੰਝੂ ਰੋਕਣ ਦੀ ਕੋਸ਼ਿਸ਼ ਕੀਤੀ। ਸਬਜ਼ੀ ਦਾ ਠੇਲ੍ਹਾ ਲਾ ਕੇ, ਭੁੱਖ ਨਾਲ, ਧੁੱਪ ਨਾਲ, ਲੋਕਾਂ ਦੇ ਤਾਅਨਿਆਂ ਨਾਲ ਲੜ ਕੇ ਤੇ ਹਰ ਰਾਤ ਪਰਮਾਤਮਾ ਅੱਗੇ ਇੱਕ ਹੀ ਅਰਦਾਸ ਕਰਕੇ ਕਿ ਮੈਨੂੰ ਉਸ ਬੱਚੇ ਦੀ ਇੱਕ ਵਾਰ ਝਲਕ ਦਿਖਾ ਦੇਣਾ, ਜਿਸ ਨੂੰ ਮੈਂ ਗੋਦ ਵਿੱਚ ਵੀ ਨਹੀਂ ਚੁੱਕਿਆ ਸੀ। ਚੁਰਾਹੇ ਦੀ ਭੀੜ ਸ਼ੋਰ ਕਰ ਰਹੀ ਸੀ, ਪਰ ਉਹਨਾਂ ਵਿੱਚ ਫੈਲੀ ਹੋਈ ਖ਼ਾਮੋਸ਼ੀ ਜ਼ਿਆਦਾ ਭਾਰੀ ਸੀ। ਪ੍ਰਦੀਪ ਦੀਆਂ ਅੱਖਾਂ ਭਰ ਆਈਆਂ। ਉਹ ਬੜੀ ਮੁਸ਼ਕਲ ਨਾਲ ਬੋਲਿਆ, "ਜੋਤੀ, ਅਰਜੁਨ ਹਜੇ ਵੀ ਹਰ ਰਾਤ ਪੁੱਛਦਾ, ਮੇਰੀ ਮੰਮਾ ਕਦੋਂ ਆਵੇਗੀ?" ਜੋਤੀ ਦੇ ਸਾਹ ਰੁਕ ਗਏ। ਉਸਨੇ ਦੋਨੇ ਹੱਥ ਮੂੰਹ 'ਤੇ ਰੱਖ ਲਏ ਤੇ ਫਿਰ ਫੁੱਟ-ਫੁੱਟ ਕੇ ਰੋਣ ਲੱਗੀ। ਪ੍ਰਦੀਪ ਉਸਨੂੰ ਚੁੱਪਚਾਪ ਦੇਖਦਾ ਰਿਹਾ। ਗੁੱਸਾ, ਦੁੱਖ, ਦਰਦ ਸਭ ਸੀ, ਪਰ ਉਸਦੇ ਅੰਦਰ ਇੱਕ ਪਿਤਾ ਦੀ ਧੜਕਣ ਵੀ ਸੀ, ਜੋ ਆਪਣੇ ਬੇਟੇ ਦੇ ਸਵਾਲਾਂ ਵਿੱਚ ਰੋਜ਼ ਟੁੱਟਦੀ ਸੀ। ਕੁਝ ਸਮੇਂ ਬਾਅਦ ਜੋਤੀ ਨੇ ਹੌਲੀ-ਹੌਲੀ ਆਪਣੇ ਹੰਝੂ ਪੂੰਝੇ ਤੇ ਬੋਲੀ, "ਪ੍ਰਦੀਪ, ਕੀ ਮੈਂ ਅਰਜੁਨ ਨੂੰ ਸਿਰਫ਼ ਇੱਕ ਵਾਰ ਦੂਰ ਤੋਂ ਦੇਖ ਸਕਦੀ ਹਾਂ? ਕਿਉਂਕਿ ਗੋਦ ਵਿੱਚ ਚੁੱਕਣ ਦਾ ਹੱਕ ਮੈਂ ਗਵਾ ਦਿੱਤਾ। ਬੱਸ ਦੂਰ ਤੋਂ ਦੇਖ ਲਵਾਂ, ਇੰਨਾ ਹੀ ਕਾਫ਼ੀ ਹੈ।" ਪ੍ਰਦੀਪ ਕੁਝ ਪਲ ਤੱਕ ਉਸਨੂੰ ਦੇਖਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਪਿਘਲਣ ਸੀ, ਦਰਦ ਸੀ ਤੇ ਕੁਝ ਅਣਕਿਹਾ ਵੀ। ਫਿਰ ਉਸਨੇ ਹਲਕੇ ਸ਼ਬਦਾਂ ਵਿੱਚ ਕਿਹਾ, "ਦੂਰ ਤੋਂ ਕਿਉਂ? ਤੂੰ ਮਾਂ ਏਂ ਉਸਦੀ, ਤੈਨੂੰ ਦੇਖਣ ਤੋਂ ਕਿਸਨੇ ਰੋਕਿਆ?" ਜੋਤੀ ਦਾ ਚਿਹਰਾ ਡਰ ਨਾਲ ਭਰ ਗਿਆ। "ਨਹੀਂ ਪ੍ਰਦੀਪ, ਮੈਂ ਉਸਦੇ ਸਾਹਮਣੇ ਨਹੀਂ ਆ ਸਕਦੀ। ਉਹ ਮੈਨੂੰ ਪਹਿਚਾਣਦਾ ਵੀ ਨਹੀਂ ਹੋਵੇਗਾ, ਤੇ ਜੇ ਪਹਿਚਾਣ ਵੀ ਲਵੇ ਤਾਂ ਕੀ ਮੈਂ ਉਸਦੇ ਸਾਹਮਣੇ ਉਹੀ ਮੂੰਹ ਦਿਖਾਊਂਗੀ, ਜਿਸਨੇ ਉਸਨੂੰ ਦੁਨੀਆ ਵਿੱਚ ਆਉਂਦੇ ਹੀ ਛੱਡ ਦਿੱਤਾ?" ਪ੍ਰਦੀਪ ਚੁੱਪ ਰਿਹਾ। ਜੋਤੀ ਦੇ ਸ਼ਬਦ ਉਸਦੇ ਅੰਦਰ ਬੈਠ ਰਹੇ ਸੀ। ਕੁਝ ਸਮੇਂ ਬਾਅਦ ਉਸਨੇ ਹਲਕੀ ਜਿਹੀ ਆਵਾਜ਼ ਵਿੱਚ ਕਿਹਾ, "ਅਰਜੁਨ ਹਜੇ ਵੀ ਛੋਟਾ ਹੈ, ਉਸਨੂੰ ਕਹਾਣੀ ਦਾ ਸੱਚ ਨਹੀਂ ਪਤਾ। ਪਰ ਇੱਕ ਗੱਲ ਮੈਂ ਸਮਝਦਾ ਹਾਂ, ਬੱਚਿਆਂ ਦਾ ਦਿਲ ਬਹੁਤ ਸਾਫ਼ ਹੁੰਦਾ ਹੈ। ਉਹ ਤੈਨੂੰ ਮਾਂ ਦੀ ਤਰ੍ਹਾਂ ਹੀ ਮਹਿਸੂਸ ਕਰੇਗਾ।" ਜੋਤੀ ਨੇ ਕੰਬਦੇ ਹੋਏ ਸਿਰ ਹਿਲਾਇਆ। "ਨਹੀਂ, ਮੈਂ ਹੁਣੇ ਉਸਦੇ ਕੋਲ ਨਹੀਂ ਜਾਵਾਂਗੀ। ਪਹਿਲਾਂ ਖ਼ੁਦ ਨੂੰ ਇਸ ਲਾਇਕ ਬਣਾਉਣਾ ਹੈ ਕਿ ਉਹ ਮੇਰੀਆਂ ਅੱਖਾਂ ਵਿੱਚ ਸ਼ਰਮ ਨਹੀਂ, ਮਾਂ ਦੀ ਮਮਤਾ ਦੇਖੇ।" ਪ੍ਰਦੀਪ ਉਸਨੂੰ ਦੇਖਦਾ ਹੀ ਰਹਿ ਗਿਆ। ਉਸਦੇ ਸਾਹਮਣੇ ਉਹੀ ਲੜਕੀ ਸੀ, ਜਿਸਨੇ ਉਸਨੂੰ ਵਿਆਹ ਵੇਲੇ ਉਸਦਾ ਹੱਥ ਫੜ ਕੇ ਉਸਦੇ ਨਾਲ ਚੱਲਣ ਦਾ ਵਾਅਦਾ ਕੀਤਾ ਸੀ, ਪਰ ਹੁਣ ਉਹ ਇੱਕ ਥੱਕੀ ਹੋਈ ਔਰਤ ਸੀ, ਜਿਸਨੇ ਜ਼ਿੰਦਗੀ ਨਾਲ ਲੜਦੇ-ਲੜਦੇ ਆਪਣੇ ਆਪ ਨੂੰ ਗਵਾ ਦਿੱਤਾ ਸੀ। ਪ੍ਰਦੀਪ ਨੇ ਉਸਦਾ ਹੱਥ ਫੜਨ ਦੀ ਕੋਸ਼ਿਸ਼ ਕੀਤੀ, ਪਰ ਜੋਤੀ ਨੇ ਹੱਥ ਪਿੱਛੇ ਕਰ ਲਿਆ। "ਨਹੀਂ ਪ੍ਰਦੀਪ, ਤੂੰ ਜਿੰਨਾ ਚੰਗਾ ਏਂ, ਮੈਂ ਓਨੀ ਹੀ ਬੁਰੀ ਹਾਂ। ਮੈਂ ਤੇਰੇ ਪੈਰਾਂ ਦੇ ਬਰਾਬਰ ਵੀ ਨਹੀਂ ਹਾਂ। ਤੇਰੀ ਤੇ ਅਰਜੁਨ ਦੀ ਜ਼ਿੰਦਗੀ ਵਿੱਚ ਹੁਣ ਮੇਰੀ ਕੋਈ ਜਗ੍ਹਾ ਹੀ ਨਹੀਂ ਬਚੀ।" ਪ੍ਰਦੀਪ ਨੇ ਸ਼ਾਂਤ ਸ਼ਬਦਾਂ ਵਿੱਚ ਕਿਹਾ, "ਜਗ੍ਹਾ ਦਿਲ ਵਿੱਚ ਦਿੱਤੀ ਜਾਂਦੀ ਹੈ ਅਤੇ ਇਤਿਹਾਸ ਵਿੱਚ ਨਹੀਂ ਲਿਖਿਆ ਜਾਂਦਾ।" ਇਹ ਸੁਣ ਕੇ ਜੋਤੀ ਰੋਣ ਲੱਗੀ। ਇੰਨੇ ਨੂੰ ਇੱਕ ਬੱਚਾ ਕਰੀਬ 6 ਸਾਲ ਦਾ ਕੋਲੋਂ ਲੰਘਿਆ। ਉਸਦੇ ਹੱਥ ਵਿੱਚ ਸਕੂਲ ਬੈਗ ਸੀ ਤੇ ਉਹ ਭੱਜਦਾ ਹੋਇਆ ਆਪਣੇ ਪਾਪਾ ਦੇ ਵੱਲ ਜਾ ਰਿਹਾ ਸੀ। ਉਸ ਬੱਚੇ ਨੂੰ ਦੇਖ ਕੇ ਜੋਤੀ ਜਿਵੇਂ ਪੱਥਰ ਬਣ ਗਈ। ਉਸ ਦੀਆਂ ਅੱਖਾਂ ਵਿੱਚ ਇੱਕ ਏਦਾਂ ਦੀ ਪਿਆਸ ਸੀ ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਮਾਂ ਹੋਣ ਦੀ ਪਿਆਸ, ਛੁੱਟੇ ਹੋਏ ਪਲ ਦੀ ਪਿਆਸ, 5 ਸਾਲਾਂ ਦੀ ਅਣਕਹੀ ਭੁੱਖ। ਉਹ ਹੌਲੀ ਜਿਹੀ ਪੁੱਛਦੀ ਹੈ, "ਪ੍ਰਦੀਪ, ਅਰਜੁਨ ਹੁਣ ਕਿੱਥੇ ਐ?" ਪ੍ਰਦੀਪ ਕੁਝ ਕਦਮ ਪਿੱਛੇ ਹਟ ਕੇ ਬੋਲਿਆ, "ਇੱਥੇ, ਮੇਰੇ ਦੋਸਤ ਕੋਲ, ਹੋਟਲ ਵਿੱਚ ਐ। ਮੈਂ ਉਸਨੂੰ ਆਪਣੇ ਦੋਸਤ ਦੇ ਕੋਲ ਛੱਡ ਕੇ ਆਇਆ ਸੀ।" ਜੋਤੀ ਦੇ ਸਾਹ ਤੇਜ਼ ਹੋ ਗਏ। ਉਸਨੇ ਕੰਬਦੇ ਹੋਏ ਕਿਹਾ, "ਤਾਂ ਕੀ ਮੈਂ ਉਸਨੂੰ ਦੂਰ ਤੋਂ ਦੇਖ ਸਕਦੀ ਆਂ?" ਪ੍ਰਦੀਪ ਕੁਝ ਪਲ ਖਾਮੋਸ਼ ਰਿਹਾ। ਫਿਰ ਉਸਨੇ ਹੌਲੀ ਜਿਹੀ ਕਿਹਾ, "ਚਲੋ।" ਤੇ ਫਿਰ ਜੋਤੀ ਨੇ ਇੱਕ ਪਲ ਲਈ ਆਪਣਾ ਸਬਜ਼ੀ ਵਾਲਾ ਠੇਲ੍ਹਾ ਦੇਖਿਆ ਤੇ ਫਿਰ ਪ੍ਰਦੀਪ ਦੇ ਵੱਲ, ਤੇ ਫਿਰ ਉਸਦੇ ਕਦਮ ਆਪਣੇ ਆਪ ਪ੍ਰਦੀਪ ਦੇ ਪਿੱਛੇ ਤੁਰ ਪਏ। 5 ਸਾਲਾਂ ਬਾਅਦ ਇੱਕ ਮਾਂ ਆਪਣੇ ਬੱਚੇ ਨੂੰ ਪਹਿਲੀ ਵਾਰ ਦੇਖਣ ਜਾ ਰਹੀ ਸੀ, ਪਰ ਜੋਤੀ ਦੇ ਸਾਹ ਉਸਦੇ ਕਦਮਾਂ ਨਾਲੋਂ ਵੀ ਤੇਜ਼ ਸੀ। ਪ੍ਰਦੀਪ ਦੇ ਪਿੱਛੇ ਪਿੱਛੇ ਹੋਟਲ ਦੇ ਵੱਲ ਵਧ ਰਹੀ ਸੀ। ਉਸਦੇ ਚਿਹਰੇ 'ਤੇ ਡਰ ਸੀ, ਪਛਤਾਵਾ ਸੀ, ਉਮੀਦ ਸੀ ਤੇ ਇੱਕ ਮਾਂ ਦੀ ਛਿਪੀ ਹੋਈ ਤੜਫ਼, ਜੋ 5 ਸਾਲਾਂ ਤੋਂ ਇੱਕ ਮਾਫ਼ੀ ਦੀ ਤਰ੍ਹਾਂ ਉਸਦੇ ਅੰਦਰ ਘੁਲਦੀ ਜਾ ਰਹੀ ਸੀ। ਪ੍ਰਦੀਪ ਤੇਜ਼ ਨਹੀਂ ਤੁਰ ਰਿਹਾ ਸੀ। ਉਹ ਸਮਝ ਰਿਹਾ ਸੀ ਕਿ ਹਰ ਕਦਮ ਜੋਤੀ ਦੇ ਜਿਵੇਂ ਪੁਰਾਣੇ ਜ਼ਖ਼ਮ 'ਤੇ ਚੱਲਣ ਵਰਗਾ, ਦਰਦ ਵੀ ਤੇ ਚਾਹਤ ਵੀ ਦੋਨੇ ਨੇ। ਹੋਟਲ ਦੇ ਗੇਟ ਦੇ ਕੋਲ ਪਹੁੰਚ ਗਏ। ਜੋਤੀ ਰੁਕ ਗਈ। ਉਸਦੇ ਪੈਰਾਂ ਵਿੱਚ ਜਿਵੇਂ ਜਾਨ ਹੀ ਨਾ ਬਚੀ ਹੋਵੇ। ਉਹ ਕੰਬਦੀ ਹੋਈ ਆਵਾਜ਼ ਵਿੱਚ ਬੋਲੀ, "ਪ੍ਰਦੀਪ, ਜੇ ਅਰਜੁਨ ਮੈਨੂੰ ਦੇਖ ਕੇ ਰੋ ਪਿਆ, ਡਰ ਗਿਆ ਜਾਂ ਮੈਨੂੰ ਮਾਂ ਨਾ ਮੰਨੇ ਤਾਂ ਫਿਰ?" ਪ੍ਰਦੀਪ ਨੇ ਉਸਦੇ ਵੱਲ ਦੇਖਿਆ। ਅੱਖਾਂ ਵਿੱਚ ਨਾ ਗੁੱਸਾ ਸੀ, ਨਾ ਤਾਅਨਾ, ਬੱਸ ਇੱਕ ਸੱਚਾਈ ਭਰੀ ਸ਼ਾਂਤੀ। "ਮਾਂ ਨੂੰ ਬੱਚੇ ਤੋਂ ਜ਼ਿਆਦਾ ਕੋਈ ਨਹੀਂ ਪਹਿਚਾਣਦਾ, ਜੋਤੀ। ਤੂੰ ਉਸਦੇ ਸਾਹਮਣੇ ਖੜ੍ਹੀ ਹੋਵੇਂਗੀ ਤਾਂ ਉਹ ਤੈਨੂੰ ਦਿਲ ਤੋਂ ਪਹਿਚਾਨੇਗਾ, ਚਾਹੇ ਦਿਮਾਗ਼ ਕੁਝ ਵੀ ਕਹੇ।" ਜੋਤੀ ਦੀਆਂ ਅੱਖਾਂ ਫਿਰ ਭਰ ਆਈਆਂ। ਉਸਨੇ ਗਹਿਰਾ ਸਾਹ ਲਿਆ ਤੇ ਹੌਲੀ ਜਿਹੀ ਬੋਲੀ, "ਮੈਂ ਤਿਆਰ ਹਾਂ, ਚਲੋ।" ਦੋਨੇ ਹੋਟਲ ਦੀ ਲੌਬੀ ਦੇ ਵੱਲ ਵਧੇ। ਉੱਥੇ ਹੀ ਇੱਕ ਸੋਫ਼ੇ 'ਤੇ ਛੋਟਾ ਜਿਹਾ ਬੈਗ ਲੈ ਕੇ ਪੈਰ ਹਿਲਾਉਂਦੇ ਹੋਏ ਅਰਜੁਨ ਬੈਠਾ ਸੀ। ਉਸਨੂੰ ਦੇਖਦੇ ਹੀ ਜੋਤੀ ਦਾ ਦਿਲ ਜਿਵੇਂ ਧੜਕ ਪਿਆ। ਉਸਦਾ ਛੋਟਾ ਜਿਹਾ ਬੱਚਾ, ਜਿਸ ਨੂੰ ਉਸਨੇ ਜਨਮ ਦਿੱਤਾ ਸੀ, ਜਿਸਦੇ ਪਹਿਲਾਂ ਰੋਣ ਦੀ ਆਵਾਜ਼ ਸੁਣੀ ਸੀ, ਜਿਸ ਦੀਆਂ ਉਂਗਲੀਆਂ ਫੜਨ ਦਾ ਮੌਕਾ ਵੀ ਉਸਨੂੰ ਨਹੀਂ ਮਿਲਿਆ, ਅੱਜ ਉਹ ਸਾਹਮਣੇ ਸੀ, ਬਿਲਕੁਲ ਉਸਦੇ ਵਰਗਾ ਚਿਹਰਾ। ਜੋਤੀ ਨੇ ਆਪਣੇ ਕਦਮ ਅੱਗੇ ਵਧਾਏ, ਪਰ ਰੁਕ ਗਈ। ਹੰਝੂ ਉਸਦੀਆਂ ਅੱਖਾਂ ਵਿੱਚੋਂ ਡਿੱਗਣ ਹੀ ਵਾਲੇ ਸੀ। ਉਹ ਖ਼ੁਦ ਨੂੰ ਸੰਭਾਲ ਵੀ ਨਹੀਂ ਪਾ ਰਹੀ ਸੀ। "ਮੰਮਾ।" ਜੋਤੀ ਜਿਵੇਂ ਪੱਥਰ ਦੀ ਮੂਰਤੀ ਬਣ ਗਈ। ਅਰਜੁਨ ਨੇ ਇਹ ਸ਼ਬਦ ਨਹੀਂ ਬੋਲਿਆ ਸੀ, ਪਰ ਇਹ ਸ਼ਬਦ ਉਸਦੇ ਮਨ ਵਿੱਚ ਬਾਰ-ਬਾਰ ਗੂੰਜਦਾ ਰਿਹਾ। ਉਹੀ ਸ਼ਬਦ ਜਿਸ ਨੂੰ ਸੁਣਨ ਦੀ ਚਾਹਤ ਵਿੱਚ ਉਸਨੇ ਕਈ ਰਾਤਾਂ ਰੋ ਕੇ ਲੰਘਾਈਆਂ। ਅਰਜੁਨ ਨੇ ਪ੍ਰਦੀਪ ਨੂੰ ਦੇਖਿਆ। "ਪਾਪਾ, ਇਹ ਕੌਣ ਹੈ?" ਜੋਤੀ ਦਾ ਦਿਲ ਜ਼ੋਰ ਨਾਲ ਧੜਕ ਉੱਠਿਆ। ਪ੍ਰਦੀਪ ਮੁਸਕਰਾਇਆ ਤੇ ਹੌਲੀ ਜਿਹੀ ਬੋਲਿਆ, "ਇਹ ਤੈਨੂੰ ਮਿਲਣ ਆਈ ਹੈ।" ਅਰਜੁਨ ਮਾਸੂਮੀਅਤ ਨਾਲ ਅੱਗੇ ਆਇਆ, "ਤੁਹਾਨੂੰ ਪਤਾ ਮੈਂ 5 ਸਾਲ ਦਾ ਹਾਂ? ਤੁਹਾਨੂੰ ਪਤਾ ਮੇਰਾ ਨਾਂ ਅਰਜੁਨ ਹੈ? ਤੁਹਾਨੂੰ ਪਤਾ ਮੈਨੂੰ ਸਕੂਲ 'ਚੋਂ ਸਟਿੱਕਰ ਮਿਲਿਆ?" ਜੋਤੀ ਟੁੱਟ ਗਈ। ਉਹ ਹੱਥ ਜੋੜ ਕੇ ਨੀਚੇ ਬੈਠ ਗਈ ਤਾਂ ਕਿ ਉਹ ਬੱਚੇ ਦੀਆਂ ਅੱਖਾਂ ਦੇ ਬਰਾਬਰ ਹੋ ਸਕੇ। ਚਿਹਰਾ ਹੰਝੂਆਂ ਨਾਲ ਭਿੱਜਿਆ ਹੋਇਆ, ਆਵਾਜ਼ ਕੰਬਦੀ ਹੋਈ, "ਹਾਂ, ਮੈਨੂੰ ਸਭ ਪਤਾ। ਤੂੰ ਮੇਰੇ…" ਗੱਲ ਪੂਰੀ ਹੋਣ ਤੋਂ ਪਹਿਲਾਂ ਅਰਜੁਨ ਨੇ ਆਪਣੀ ਛੋਟੀ ਜਿਹੀ ਹਥੇਲੀ ਉਸਦੇ ਚਿਹਰੇ 'ਤੇ ਰੱਖ ਦਿੱਤੀ। ਜੋਤੀ ਰੋਣ ਲੱਗੀ। ਇੰਨੇ ਸਾਲਾਂ ਵਿੱਚ ਪਹਿਲੀ ਵਾਰ ਉਸਨੇ ਆਪਣੇ ਬੇਟੇ ਨੂੰ ਮਹਿਸੂਸ ਕੀਤਾ। ਉਸ ਛੋਹਣ ਵਿੱਚ ਕੋਈ ਸ਼ਿਕਾਇਤ ਨਹੀਂ ਸੀ, ਕੋਈ ਹਿਸਾਬ ਨਹੀਂ ਸੀ, ਬੱਸ ਇੱਕ ਨਵੀਂ ਸ਼ੁਰੂਆਤ ਸੀ। "ਤੁਸੀਂ ਰੋ ਕਿਉਂ ਰਹੇ ਹੋ?" ਅਰਜੁਨ ਨੇ ਪੁੱਛਿਆ। ਜੋਤੀ ਨੇ ਕੰਬਦੀ ਹੋਈ ਆਵਾਜ਼ ਵਿੱਚ ਕਿਹਾ, "ਕਿਉਂਕਿ ਮੈਂ ਤੈਨੂੰ ਬਹੁਤ ਯਾਦ ਕੀਤਾ।" ਅਰਜੁਨ ਨੇ ਭੋਲੇਪਣ ਵਿੱਚ ਕਿਹਾ, "ਤਾਂ ਤੁਹਾਨੂੰ ਪਹਿਲਾਂ ਆ ਜਾਣਾ ਚਾਹੀਦਾ ਸੀ। ਮੈਂ ਪਾਪਾ ਨੂੰ ਕਿੰਨੀ ਵਾਰ ਕਿਹਾ ਕਿ ਮੰਮੀ ਨੂੰ ਬੁਲਾਓ।" ਜੋਤੀ ਦਾ ਦਿਲ ਫਟ ਗਿਆ। ਉਸਨੇ ਬੱਚੇ ਨੂੰ ਹੌਲੀ ਜਿਹੀ ਬਾਹਾਂ ਵਿੱਚ ਭਰ ਲਿਆ, ਜਿਵੇਂ ਉਹ 5 ਸਾਲਾਂ ਦਾ ਨਹੀਂ, ਪੰਜ ਜਨਮਾਂ ਦਾ ਇੰਤਜ਼ਾਰ ਕਰ ਰਹੀ ਸੀ। ਪ੍ਰਦੀਪ ਉੱਥੇ ਹੀ ਖੜ੍ਹਾ ਸੀ, ਅੱਖਾਂ ਭਿੱਜੀਆਂ ਹੋਈਆਂ। ਪਰ ਭਾਵ ਸ਼ਾਂਤੀ ਦਾ ਸੀ। ਇੱਕ ਪਿਤਾ, ਇੱਕ ਪਤੀ, ਅੱਜ ਦੋਨੇ ਵਜੂਦਾਂ ਵਿੱਚ ਜਿੱਤ ਤੇ ਹਾਰ ਦੋਨੇ ਮਹਿਸੂਸ ਕਰ ਰਿਹਾ ਸੀ। ਕੁਝ ਸਮੇਂ ਬਾਅਦ ਅਰਜੁਨ ਜੋਤੀ ਦੀ ਗੋਦੀ ਵਿੱਚ ਬੈਠ ਗਿਆ। ਅੱਖਾਂ ਮਸਲਦਾ ਹੋਇਆ ਬੋਲਿਆ, "ਤੁਸੀਂ ਮੇਰੇ ਨਵੀਂ ਮੰਮੀ ਬਣੋਗੇ ਜਾਂ ਪੁਰਾਣੀ ਵਾਲੀ?" ਜੋਤੀ ਰੋਂਦੀ-ਰੋਂਦੀ ਹੱਸ ਪਈ। ਉਸਨੇ ਉਸਦੇ ਵਾਲ ਸਹਿਲਾਉਂਦੇ ਹੋਏ ਕਿਹਾ, "ਮੈਂ ਹਮੇਸ਼ਾ ਤੋਂ ਤੇਰੀ ਮੰਮਾ ਸੀ ਤੇ ਹਮੇਸ਼ਾ ਰਹੂੰਗੀ।" ਅਰਜੁਨ ਮੁਸਕਰਾਇਆ। "ਤਾਂ ਫਿਰ ਤੁਸੀਂ ਸਾਡੇ ਘਰ ਚਲੋ। ਮੰਮੀ-ਪਾਪਾ ਦੋਨੇ ਇੱਕ ਘਰ ਵਿੱਚ ਰਹਿਣਗੇ, ਹੈ ਨਾ?" ਜੋਤੀ ਨੇ ਡਰਦੇ ਹੋਏ ਪ੍ਰਦੀਪ ਦੇ ਵੱਲ ਦੇਖਿਆ। ਉਸਨੇ ਕੁਝ ਨਹੀਂ ਕਿਹਾ, ਸਿਰਫ਼ ਸਿਰ ਹਿਲਾਇਆ। ਅਰਜੁਨ ਖੁਸ਼ੀ ਨਾਲ ਨੱਚਣ ਲੱਗਾ, "ਯੈੱਸ! ਅੱਜ ਮੰਮੀ ਸਾਡੇ ਨਾਲ ਜਾਵੇਗੀ।" ਜੋਤੀ ਉਸ ਛੋਟੇ ਜਿਹੇ ਬੱਚੇ ਨੂੰ ਦੇਖਦੀ ਰਹੀ, ਜਿਸ ਦੀ ਮਾਸੂਮੀਅਤ ਨੇ 5 ਸਾਲ ਦੀ ਦੂਰੀ ਨੂੰ 5 ਸਕਿੰਟਾਂ ਵਿੱਚ ਪਿਘਲਾ ਦਿੱਤਾ ਸੀ। ਪ੍ਰਦੀਪ ਨਰਮ ਆਵਾਜ਼ ਵਿੱਚ ਬੋਲਿਆ, "ਚਲੋ ਘਰ ਚੱਲਦੇ ਆਂ।" ਫਿਰ ਉਹ ਤਿੰਨੇ ਘਰ ਵਾਪਸ ਆ ਗਏ। ਜੋਤੀ ਦੇ ਪੈਰ ਕੰਬਣ ਲੱਗੇ। ਉਹ ਪ੍ਰਦੀਪ ਦੇ ਘਰ ਦੇ ਅੰਦਰ ਪੈਰ ਨਹੀਂ ਰੱਖ ਰਹੀ ਸੀ, ਬਲਕਿ ਉਸਨੂੰ ਉਹ ਯਾਦਾਂ ਫਿਰ ਤੋਂ ਵਾਪਸ ਯਾਦ ਆ ਰਹੀਆਂ ਸੀ, ਜੋ ਕਦੇ ਉਸਨੇ ਗਵਾ ਦਿੱਤੀਆਂ ਸੀ। ਘਰ ਪਹੁੰਚਦੇ ਹੀ ਪ੍ਰਦੀਪ ਦੇ ਮੰਮੀ ਤੇ ਪਾਪਾ ਨੇ ਜੋਤੀ ਨੂੰ ਦੇਖਿਆ। ਉਹਨਾਂ ਦੇ ਚਿਹਰੇ 'ਤੇ ਹੈਰਾਨੀ ਵੀ ਸੀ ਤੇ ਦਰਦ ਵੀ। ਤੇ ਢੇਰ ਸਾਰੀਆਂ ਯਾਦਾਂ ਵੀ। ਪਰ ਅੱਜ ਕਿਸੇ ਨੇ ਕੁਝ ਨਹੀਂ ਪੁੱਛਿਆ, ਕਿਉਂਕਿ ਅਰਜੁਨ ਨੇ ਭੱਜ ਕੇ ਕਿਹਾ, ਦਾਦੀ, ਮੇਰੀ ਮੰਮਾ ਆ ਗਈ, ਹੁਣ ਮੈਂ ਪੂਰਾ ਹੋ ਗਿਆ। ਇੱਕ ਬੱਚਾ ਜਦੋਂ ਖੁਸ਼ ਹੁੰਦਾ ਹੈ ਤਾਂ ਉੱਥੇ ਸਵਾਲਾਂ ਦੀ ਆਵਾਜ਼ ਆਪਣੇ ਆਪ ਚੁੱਪ ਹੋ ਜਾਂਦੀ ਹੈ। ਜੋਤੀ ਨੇ ਪ੍ਰਦੀਪ ਦੇ ਮਾਤਾ-ਪਿਤਾ ਦੇ ਪੈਰ ਛੋਹੇ ਤੇ ਉਹਨਾਂ ਨੇ ਉਸ ਨੂੰ ਗਲੇ ਲਗਾ ਲਿਆ, ਜਿਵੇਂ ਕੋਈ ਗੁਆਚਿਆ ਹੋਇਆ ਹਿੱਸਾ ਫਿਰ ਮਿਲ ਗਿਆ ਹੋਵੇ। ਰਾਤ ਨੂੰ ਅਰਜੁਨ ਆਪਣੀ ਮਾਂ ਦੇ ਸੀਨੇ 'ਤੇ ਸਿਰ ਰੱਖ ਕੇ ਸੌਂ ਗਿਆ। ਜੋਤੀ ਉਸ ਦੇ ਵਾਲਾਂ ਵਿੱਚ ਉਂਗਲੀਆਂ ਫੇਰਦੀ ਰਹੀ। ਹਰ ਪਲ, ਹਰ ਸਾਹ ਨਾਲ, ਹਰ ਧੜਕਣ ਉਸ 5 ਸਾਲ ਦੀ ਸਜ਼ਾ ਨੂੰ ਕੱਟ ਰਹੀ ਸੀ, ਜੋ ਉਸਨੇ ਖੁਦ ਨੂੰ ਦਿੱਤੀ ਸੀ। ਪ੍ਰਦੀਪ ਦਰਵਾਜ਼ੇ 'ਤੇ ਖੜ੍ਹਾ ਇਹ ਦ੍ਰਿਸ਼ ਦੇਖ ਰਿਹਾ ਸੀ। ਉਸਦੇ ਮਨ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਸੀ। ਉਹ ਜਾਣਦਾ ਸੀ, ਜ਼ਖ਼ਮ ਗਹਿਰੇ ਹਨ, ਪਰ ਸਮਾਂ ਤੇ ਸੱਚ ਦੋਨੇ ਮਿਲ ਕੇ ਹਰ ਟੁੱਟੇ ਹੋਏ ਰਿਸ਼ਤੇ ਨੂੰ ਜੋੜ ਸਕਦੇ ਹਨ। ਉਹ ਅੰਦਰ ਆਇਆ ਤੇ ਜੋਤੀ ਦੇ ਕੋਲ ਬੈਠ ਕੇ ਬੋਲਿਆ, "ਗਲਤੀਆਂ ਇਨਸਾਨ ਤੋਂ ਹੁੰਦੀਆਂ, ਪਰ ਮਾਫ਼ੀ ਦਿਲ ਤੋਂ ਹੁੰਦੀ ਹੈ, ਤੇ ਅੱਜ ਦਿਲ ਨੇ ਜਿੱਤ ਲਿਆ।" ਜੋਤੀ ਨੇ ਅੱਖਾਂ ਚੱਕ ਕੇ ਉਸ ਨੂੰ ਦੇਖਿਆ। ਅੱਖਾਂ ਵਿੱਚ ਪਿਆਰ ਤੇ ਸ਼ਾਂਤੀ ਸੀ। ਉਹ ਬੋਲੀ, "ਪ੍ਰਦੀਪ, ਕੀ ਮੈਂ ਇੱਕ ਨਵਾਂ ਜੀਵਨ, ਇੱਕ ਨਵੀਂ ਸ਼ੁਰੂਆਤ ਤੇਰੇ ਨਾਲ ਕਰ ਸਕਦੀ ਹਾਂ?" ਪ੍ਰਦੀਪ ਨੇ ਅਰਜੁਨ ਦੇ ਸਿਰ 'ਤੇ ਹੱਥ ਰੱਖਿਆ ਤੇ ਮੁਸਕਰਾਇਆ, "ਜ਼ਿੰਦਗੀ ਉਦੋਂ ਟੁੱਟੀ ਹੁੰਦੀ ਹੈ ਜਦੋਂ ਅਸੀਂ ਉਸ ਨੂੰ ਜੋੜਨਾ ਛੱਡ ਦਿੰਦੇ ਹਾਂ। ਤੂੰ ਵਾਪਸ ਆ ਗਈ, ਹੁਣ ਸਭ ਕੁਝ ਠੀਕ ਹੋ ਜਾਵੇਗਾ।" ਅਰਜੁਨ ਨੀਂਦ ਵਿੱਚ ਹੀ ਬੋਲਿਆ, "ਮੰਮੀ, ਪਾਪਾ।" ਪੂਰੇ ਘਰ ਵਿੱਚ ਉਹ ਇੱਕ ਸ਼ਬਦ ਗੂੰਜ ਗਿਆ, ਜਿਸ ਨੇ ਰਿਸ਼ਤਿਆਂ ਦੀ ਕਹਾਣੀ ਨੂੰ ਫਿਰ ਤੋਂ ਜਗਾ ਦਿੱਤਾ ਸੀ। ਦੋਸਤੋ, ਰਿਸ਼ਤੇ ਕਦੇ ਵੀ ਅਚਾਨਕ ਖਤਮ ਨਹੀਂ ਹੁੰਦੇ। ਕਦੇ-ਕਦੇ ਕੋਈ ਗਲਤੀ ਸਾਨੂੰ ਬਹੁਤ ਦੂਰ ਲੈ ਜਾਂਦੀ ਹੈ, ਪਰ ਮਾਫ਼ੀ ਇਨਸਾਨ ਨੂੰ ਵਾਪਸ ਲਿਆਉਂਦੀ ਹੈ। ਕਦੇ ਵੀ ਆਪਣੇ ਰਿਸ਼ਤਿਆਂ ਨੂੰ ਟੁੱਟਣ ਨਾ ਦਿਓ। ਜ਼ਿੰਦਗੀ ਵਿੱਚ ਮੌਕਾ ਹਰ ਕਿਸੇ ਨੂੰ ਮਿਲਦਾ, ਬਸ ਦਿਲ ਵੱਡਾ ਚਾਹੀਦਾ। ਪਰ ਦੋਸਤੋ, ਜੇ ਤੁਸੀਂ ਪ੍ਰਦੀਪ ਦੀ ਜਗ੍ਹਾ ਹੁੰਦੇ ਤਾਂ ਤੁਸੀਂ ਐਡੀ ਵੱਡੀ ਗਲਤੀ ਨੂੰ ਮਾਫ਼ ਕਰ ਪਾਉਂਦੇ? comment ਵਿੱਚ ਜ਼ਰੂਰ ਦੱਸਣਾ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।